ਪਰ ਇੱਕ ਵਾਰ ਫਿਰ ਤੋਂ ਬਹੁਤ ਸ਼ਾਰਟ ਦੇ ਵਿੱਚ ਇਹਨੂੰ ਦੱਸਦੇ ਹੋਏ ਸਮਝਾਓ ਕਿ ਕਿਸੇ ਨੇ ਟ੍ਰੇਡਿੰਗ ਸ਼ੁਰੂ ਕਰਨੀ ਹੈ ਤਾਂ ਉਹ ਕਿਵੇਂ ਕੀਤੀ ਜਾ ਸਕਦੀ ਹੈ?
ਹਾਂਜੀ ਭਾਈ, ਬੇਸਿਕ ਸਭ ਤੋਂ ਜ਼ਰੂਰੀ ਇਹਦੇ ਵਿੱਚ ਚੀਜ਼ ਹੈਗੀ, ਜੇ ਕਿਸੇ ਨੇ business ਸ਼ੁਰੂ ਕਰਨਾ ਇਹਨੂੰ ਫਸਟ ਆਫ ਆਲ ਕਿ ਤੁਹਾਡੀ ਡਿਜ਼ਾਇਰ ਹੋਣੀ ਚਾਹੀਦੀ ਹੈ। ਸੋ ਇੱਕ ਟ੍ਰੇਡਿੰਗ ਇੱਕ business ਆ, ਇਹ ਕੋਈ ਟੈਂਪਰੇਰੀ ਚੀਜ਼ ਨਹੀਂ ਆ ਕਿ ਆਪਾਂ ਇੱਕ ਦੋ ਮਹੀਨੇ ਕਰਕੇ ਛੱਡ ਦਈਏ, ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਆਈਪੀਐਲ ਆਈਪੀਐਲ ਦੀ ਬੈਟਿੰਗ ਚੱਲ ਰਹੀ ਆ ਜਾਂ ਕਈ ਐਪਾਂ ਆਈਆਂ ਵਾ, ਸੋ ਇਹ ਨਹੀਂ ਆ। ਸੋ ਬੇਸਿਕਲੀ ਇਹ ਇਹ ਇੱਕ business ਆ, ਇਹਨੂੰ ਸਭ ਤੋਂ ਪਹਿਲਾਂ ਆਪਾਂ ਆਪਣਾ ਮਨ ਦੇ ਵਿੱਚ ਬਿਠਾਉਣਾ ਵਾ ਕਿ ਠੀਕ ਹੈ, ਮੈਂ ਆ business ਲਰਨ ਕਰਨਾ, ਮੈਂ ਸਕਿੱਲ ਲਰਨ ਕਰਨਾ ਵਾ। ਸੈਕਿੰਡ, ਤੁਹਾਨੂੰ ਇੱਕ ਕੰਪਿਊਟਰ ਚਾਹੀਦਾ ਵਾ, ਕੰਪਿਊਟਰ ਵਧੀਆ ਹੋਵੇ, ਸੋਲਾਂ G B ਰੈਮ, ਬੱਤੀ G B ਰੈਮ ਵਾਲਾ ਹੋਵੇ। ਜੇ ਤੁਹਾਡੇ ਕੋਲ ਕੰਪਿਊਟਰ ਪੁਰਾਣਾ ਪਿਆ ਵਾ, ਆਪ ਨੂੰ ਕੰਪਿਊਟਰ ਨਵਾਂ ਚਾਹੀਦਾ ਹੋਊਗਾ, ਕਿਉਂਕਿ ਮਾਰਕੀਟ ਦੇ ਵਿੱਚ ਆਪਾਂ ਡੇਟਾ ਆਉਣਾ ਵਾ, ਆਪਣੇ ਕੋਲ ਬੇਸਿਕਲੀ ਟਾਈਮ ਸਿਰ ਪਹੁੰਚ ਸਕੇ, ਉਹਦੇ ਵਾਸਤੇ ਆਪ ਨੂੰ ਕੰਪਿਊਟਰ ਤੇ ਇੰਟਰਨੈਟ ਇੰਟਰਨੈਟ ਵੀ ਆਪ ਨੂੰ ਤਿੰਨ ਸੌ M B P S ਤੋਂ ਵੱਧ ਚਾਹੀਦਾ ਵਾ ਕਿ ਆਪਣੇ ਕੋਲ ਡੇਟਾ ਪਹੁੰਚ ਸਕੇ, ਜਿਹਦੇ ਉੱਤੇ ਆਪਾਂ ਟ੍ਰੇਡਿੰਗ ਕਰਨੀ ਆ। ਸੋ ਕੰਪਿਊਟਰ, ਆਪਣਾ ਇੰਟਰਨੈਟ, ਸੌਫਟਵੇਅਰ ਤੇ ਤੁਹਾਡੀ ਡਿਜ਼ਾਇਰ, ਇਹ ਚਾਰ ਚੀਜ਼ਾਂ ਚਾਹੀਦੀਆਂ ਵਾ ਤੇ ਤੁਸੀਂ ਆਪਣਾ ਟ੍ਰੇਡਿੰਗ ਦਾ business ਆਪਣੇ ਘਰੋਂ ਸ਼ੁਰੂ ਕਰ ਸਕਦੇ ਜੇ।